ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਿਨੇ ਅੱਜ ਥੋੜ੍ਹਾ ਬਹੁਤਾ ਕੰਮ ਕਾਰ ਕੀਤਾ, ਤਾਂ ਵਿਹਲੇ ਬੈਠੇ ਸੀ ਤੇ ਮੈਂ ਕਿਹਾ ਸ਼ਾਇਦ ਦੋ ਚਾਰ ਗੱਲਾਂ ਹੀ ਸਾਂਝੀਆਂ ਕਰ ਲਈਏ, ਜੋ ਸੱਜਣਾ ਤੱਕ ਸਵੇਰੇ ਪਹੁੰਚ ਜਾਣਗੀਆਂ ਤਾਂ ਉਹ ਦੇਖਣਗੇ। ਤਾਂ ਪੰਜਾਬ ਦੇ ਜਿਹੜੇ ਅੱਜ ਹਾਲਾਤ ਨੇ, ਤੀਹ ਤੋਂ ਬੱਤੀ ਸਾਲ ਦੇ ਮੈਂ ਵੇਖਦਾ ਆ ਰਿਹਾ ਸਰਕਾਰਾਂ ਦੀਆਂ, ਜੋ ਵੀ ਸਰਕਾਰਾਂ ਪੰਜਾਬ ਦੇ ਉੱਤੇ ਆਈਆਂ, ਉਹਨਾਂ ਦੇ ਕੰਮ ਚੰਗੀ ਤਰ੍ਹਾਂ ਵੇਖਿਆ, ਕਿੰਨੇ ਕਿਹੜਾ ਕੀਤਾ, ਕਿੰਨੇ ਕਿਹੜਾ ਕੀਤਾ। ਤਾਂ ਉਹ ਕੋਈ ਇੰਨਾ ਬਾਹਲਾ ਮਸਲਾ ਨਹੀਂ ਸੁਲਝਾਇਆ ਕਿਸੇ ਵੀ ਸਰਕਾਰ ਨੇ। ਜਿੰਨੇ ਵੀ ਲੀਡਰ ਸਾਹਿਬਾਨ ਬਣਦੇ ਰਹੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣੇ ਆਪਣੇ ਭੱਤੇ ਸ਼ੁਰੂ ਕੀਤੇ ਨੇ ਔਰ ਆਪਣੇ ਆਪਣੇ ਕੰਮਕਾਰ ਵਧਾਏ ਨੇ। ਜਨਤਾ ਜਿਹੜੀ ਗਰੀਬ ਹੈ, ਉਹ ਗਰੀਬ ਦੀ ਗਰੀਬ ਹੈ। ਅੱਜ ਤੋਂ ਬੱਤੀ ਸਾਲ ਵੀ ਪਹਿਲਾਂ ਉਵੇਂ ਸੀ, ਅੱਜ ਮੇਰੇ ਸੱਜਣ ਦੋਸਤ, ਮੇਰੇ ਹਾਣ ਦੇ ਹਾਣੀ ਜਿਹੜੇ ਨੇ ਦੋ ਦੋ ਚਾਰ ਚਾਰ ਕਨਾਲਾਂ ਵਾਲੇ ਉਲਟਾ ਵਿਹਲੇ ਹੋ ਗਏ, ਜ਼ਮੀਨ ਲੱਗ ਗਈ, ਜ਼ਮੀਨ ਨਹੀਂ ਰਹਿ ਗਈ, ਸਥਿਤੀ ਉਲਟਾ ਡਾਊਨ ਹੋਈ ਹੈ। ਤਾਂ ਚੰਗੇ ਦਿਨ ਨਹੀਂ ਆਏ। ਦਿਹਾੜੀਆਂ ਉਹੀ, ਮਜ਼ਦੂਰੀਆਂ ਉਹੀ ਦਿਨ ਦੇਖਣ ਨੂੰ ਮਿਲ ਰਹੇ ਨੇ ਬੱਤੀ ਸਾਲ ਪਹਿਲਾਂ ਵੀ ਤੇ ਅੱਜ ਵੀ। ਪਰ ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਸਰਕਾਰਾਂ ਜ਼ੀਰੋ ਗਰਾਊਂਡ ਤੋਂ ਚਲਦੀਆਂ, ਗਰੀਬ ਦੇ ਨਾਂ 'ਤੇ ਵੋਟਾਂ ਵਸੋਰਦੀਆਂ, ਪਰ ਜਦੋਂ ਸੱਤਾ 'ਚ ਆ ਜਾਂਦੇ ਆ ਤਾਂ ਲਾਭਪਾਤਰੀਆਂ ਕਾਪੀਆਂ ਦਾ ਪੈਸਾ ਭੁੱਲ ਜਾਂਦੇ ਆ, ਕਿਉਂਕਿ ਇਨਕਮ ਸਰਟੀਫਿਕੇਟ, ਲਾਭਪਾਤਰੀ ਜਾਂ ਕਾਰਡ ਬਣੇ ਹੋਏ ਆ, ਉਹਨਾਂ 'ਤੇ ਕੋਈ ਭੱਤਾ ਨਹੀਂ ਵਧਾਉਂਦੇ। ਜੇ ਪੰਜ ਸੌ ਹੈ ਤਾਂ ਉਹਨੂੰ ਸਾਢੇ ਸੱਤ ਸੌ ਕਰ ਦੇਣਗੇ, ਜੇ ਸਾਢੇ ਸੱਤ ਸੌ ਹੈ ਤਾਂ ਉਹਨੂੰ ਹਜ਼ਾਰ ਰੁਪਏ ਕਰ ਦੇਣਗੇ, ਇਸ ਤੋਂ ਉੱਤੇ ਨਹੀਂ। ਅਤੇ ਇਹਨਾਂ ਦੇ ਜਿਹੜੀਆਂ ਇਹਨਾਂ ਦੇ ਜਿਹੜੇ ਭੱਤੇ ਨੇ, ਉਦੋਂ ਮੈਨੂੰ ਯਾਦ ਸੀ ਵੀ ਇਹਨਾਂ ਨੂੰ ਵੀਹ ਤੋਂ ਬਾਈ ਹਜ਼ਾਰ ਰੁਪਈਆ ਜਿਹੜਾ ਮਿਲਦਾ ਸੀ, ਅਤੇ ਅੱਜ ਇਹ ਪੈਂਹਠ ਤੋਂ ਸੱਤਰ ਸੱਤਰ ਹਜ਼ਾਰ ਰੁਪਈਆ ਮਹੀਨੇ ਦਾ ਐਂਬਲ ਜਿਹੜੇ ਲੈ ਰਹੇ ਨੇ। ਭੱਤਾ ਵੱਖਰਾ, ਖਰਚਾ ਵੱਖਰਾ ਆਉਂਦਾ, ਰੁਪਈਆ ਲੱਖ ਸਵਾ ਸਵਾ ਹਰੇਕ ਮੰਤਰੀ, ਚਾਹੇ ਉਹ ਮੌਜੂਦਾ ਹੈ ਚਾਹੇ ਉਹ ਸਾਬਕਾ ਹੈ, ਉਹਦਾ ਲੱਖ ਸਵਾ ਜਿਹੜਾ ਮਹੀਨੇ ਦਾ ਚੱਲੀ ਜਾਂਦਾ ਹੈ। ਅਤੇ ਮਜ਼ਦੂਰ ਦਾ ਜਿਹੜਾ ਲਾਭਪਾਤਰੀ ਦੇ ਵਿੱਚ ਹੈ, ਉਹ ਦੋ ਤੋਂ ਢਾਈ ਸੌ ਕੀਤਾ, ਢਾਈ ਤਿੰਨ ਸੌ ਕੀਤਾ, ਤਿੰਨ ਸੌ ਤੋਂ ਸਾਢੇ ਤਿੰਨ ਸੌ ਕੀਤਾ, ਤਾਂ ਉਹਨਾਂ ਦੇ ਭੱਤੇ ਜਿਹੜੇ ਨੇ ਸੌਵਾਂ ਤੇ ਪੰਜਾਹਾਂ 'ਚ, ਇਹਨਾਂ ਦੇ ਹਜ਼ਾਰਾਂ ਤੋਂ ਚੱਕ ਕੇ ਲੱਖਾਂ 'ਚ ਚਲੇ ਗਏ। ਤਾਂ ਸਿਰਫ ਇਹਨਾਂ ਮਿਨਿਸਟਰਾਂ ਨੇ ਆਪਣੇ ਬਾਰੇ ਹੀ ਸੋਚਿਆ।
ਤਾਂ ਇਹ ਗੱਲਾਂ ਮੈਂ ਇਸ ਕਰਕੇ ਕਰ ਰਿਹਾ ਵੀ ਸੱਜਣੋ, ਮਿੱਤਰੋ, ਦੋਸਤੋ, ਭੈਣ ਭਾਈ, ਬਜ਼ੁਰਗ, ਆਪਣੇ ਬੱਚਿਆਂ ਨੂੰ ਵੀ ਦੱਸੋ, ਕਿਉਂਕਿ ਪਹਿਲਾਂ ਮੈਨੂੰ ਵੀ ਸ਼ਾਇਦ ਕਿਸੇ ਦੇਖਿਆ ਹੋਣਾ, ਮੇਰੇ ਸਿਰ 'ਤੇ ਦਸਤਾਰ ਜਾਂ ਦਮਾਲਾ ਨਹੀਂ ਹੁੰਦਾ ਸੀ, ਮੈਂ ਮੋਨਾ ਹੁੰਦਾ ਸੀ। ਅਤੇ ਅੱਜ ਮੇਰੇ ਮਨ ਦੇ ਵਿੱਚ ਜਿਹੜੀ ਭੜਾਸ ਹੈ, ਉਹ ਮੈਂ ਸਿਰ 'ਤੇ ਪਹਿਲਾਂ ਦਸ ਦਸਤਾਰ ਬੰਨ੍ਹੀ ਹੈ ਅਤੇ ਮੈਂ ਇੱਕ ਗੁਰੂ ਨੂੰ ਨਵਾਜ ਰਿਹਾ ਕਿ ਗੁਰੂ ਦਾ ਬਣ ਕੇ ਜ਼ੁਲਮ ਦੇ ਖਿਲਾਫ ਲੜ ਸਕਦਾ, ਮੈਂ ਐਵੇਂ ਨਹੀਂ ਲੜ ਸਕਦਾ। ਤਾਂ ਇਸ ਕਰਕੇ ਮੈਂ ਗੁਰੂ ਦਾ ਬਣਨ ਜਾ ਰਿਹਾ। ਤਾਂ ਇਹਦੇ ਵਿੱਚ ਜਿਹੜੇ ਮੇਰੇ ਵਿਚਾਰ ਨੇ, ਉਹ ਇਹੀ ਨੇ ਕਿ ਅੱਜ ਦੁਨੀਆ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਨੇਪਾਲ ਦੀ ਲੋਕਤੰਤਰ ਨੇ ਕੀ ਹਾਲ ਕਰਤਾ ਇਹਨਾਂ ਮੰਤਰੀਆਂ ਸ਼ੰਤਰੀਆਂ ਦਾ ਔਰ ਮਿਨਿਸਟਰਾਂ ਦਾ। ਤਾਂ ਮੇਰਾ ਇਹ ਕਹਿਣਾ ਹੈ, ਜੇ ਪੰਜਾਬ ਦੇ ਇਹੋ ਹਾਲਾਤ ਰਹੇ ਗਰੀਬਾਂ ਦੇ, ਤਾਂ ਗਰੀਬ ਜਿਹੜੇ ਨੇ ਨੇਪਾਲ ਦੀ ਰੀਸ ਕਰਨ ਤੋਂ ਪਿੱਛੇ ਨਹੀਂ ਹਟਣਗੇ, ਚਾਹੇ ਉਹ ਮੈਂ ਹਾਂ, ਚਾਹੇ ਕੋਈ ਸੱਜਣ ਹੈ, ਚਾਹੇ ਕੋਈ ਮਿੱਤਰ ਹੈ, ਚਾਹੇ ਕੋਈ ਦੋਸਤ ਹੈ। ਨੇਪਾਲ ਵਾਲੀ ਰੀਸ ਜਿਹੜੀ ਹੈ ਪੰਜਾਬ ਦੇ ਵਿੱਚ ਆਊਗੀ, ਉਹ ਚੱਲੂਗੀ। ਇਸ 'ਤੇ ਮੈਂ ਨਾਲ ਖੜਾਂਗਾ ਅਤੇ ਮੈਂ ਇਸ 'ਤੇ ਵਿਰੋਧ ਵੀ ਜਾਵਾਂਗਾ ਕਿ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇ, ਇਹ ਸਾਨੂੰ ਬਹੁਤ ਸਾਡੇ 'ਤੇ ਤਾਨਾਸ਼ਾਹੀ ਕਰ ਰਹੇ ਨੇ, ਸਾਡਾ ਬਣਦਾ ਹੱਕ ਸਾਨੂੰ ਨਹੀਂ ਦੇ ਰਹੇ। ਇਸ ਕਰਕੇ ਅਸੀਂ ਵੀ ਉਸੇ ਲਾਈਨ 'ਚ ਜਾਵਾਂਗੇ ਔਰ ਸਮੇਂ-ਸਮੇਂ ਦੇ ਨਾਲ ਹਰ ਇੱਕ ਨਾਲ ਫੋਨ 'ਤੇ, ਫੇਸਬੁੱਕ 'ਤੇ, ਯੂਟਿਊਬ 'ਤੇ, ਸਾਰੇ ਪਾਸੇ ਮੈਸੇਜ ਮੈਂ ਪਾਵਾਂਗਾ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਗੱਲਾਂ ਚੰਗੀਆਂ ਨੇ ਕਿ ਮਾੜੀਆਂ ਨੇ, ਕਿਉਂਕਿ ਦੇਸੀ ਜਿਹਾ ਬੰਦਾ, ਬਾਰਡਰ 'ਤੇ ਰਹਿਣ ਵਾਲਾ ਮਜ਼ਦੂਰ ਬੰਦਾ, ਕੋਈ ਇਹ ਤਾਂ ਹੈ ਨਹੀਂ ਕਿ ਮੈਕ ਚੱਕ 'ਤੇ ਮੈਂ ਜਾਣ ਵਾਲਾ ਕਿਧਰੇ। ਬਸ ਮੇਰੇ ਕੋਲ ਇੰਨਾ ਕੁ ਦਿਮਾਗ ਆਪਦੇ ਬਾਬੇ ਨਾਨਕ ਨੇ ਦਿੱਤਾ ਹੈ ਕਿ ਗੱਲ ਹੱਕ ਸੱਚ ਦੀ ਕਰਨੀ ਹੈ, ਹੱਕ ਕਿਸੇ ਦਾ ਖਾਣਾ ਨਹੀਂ ਅਤੇ ਜ਼ੁਲਮ ਸਹਿਣਾ ਨਹੀਂ, ਸੱਚ ਦਾ ਖਾਣਾ ਜੋ ਵੀ ਖਾਣਾ ਹੈ। ਤਾਂ ਇਸ ਕਰਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ, ਮੌਜੂਦਾ ਸਰਕਾਰਾਂ, ਉਹ ਝੂਠੇ ਵਾਅਦੇ, ਝੂਠੇ ਲਾਰੇ ਆਪਾਂ ਨੂੰ ਨਾ ਲਾਉਣ, ਤਾਂ ਹੀ ਉਹ ਸੁਚੇਤ ਹੋਣਗੀਆਂ ਜੇ ਆਪਾਂ ਇਹਨਾਂ ਨੂੰ ਮੈਸੇਜ ਔਰ ਇਹਨਾਂ ਨੂੰ ਸੁਚੇਤ ਕਰਾਂਗੇ ਤਾਂ, ਨਹੀਂ ਤਾਂ ਇਹਨਾਂ ਨੇ ਸੁਚੇਤ ਨਹੀਂ ਹੋਣਾ। ਤਾਂ ਇੰਨੀਆਂ ਗੱਲਾਂ ਆਖਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸੱਜਣਾ ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਕਮੈਂਟਾਂ 'ਚ ਮੈਨੂੰ ਦੱਸ ਸਕਣ ਕਿ ਗੱਲਾਂ ਚੰਗੀਆਂ ਨੇ ਜਾਂ ਮਾੜੀਆਂ ਨੇ। ਮੈਂ ਕਿਸੇ ਦੇ ਬਰਖਲਾਫ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਆਪਣੇ ਸਿਸਟਮ ਦੇ ਬਰਖਲਾਫ ਗੱਲ ਕੀਤੀ ਹੈ। ਤਾਂ ਇਸ ਗੱਲਾਂ ਨੂੰ ਜ਼ਰੂਰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।